ਗਾਇਜ਼, ਬਹੁਤ ਹੀ ਇੱਕ ਹੈਰਾਨੀ ਵਾਲੀ ਬੈਡ ਨਿਊਜ਼ ਕਹਿ ਸਕਦੇ ਹੋ, ਜਿਹੜੀ ਕਿ ਮਾਰਕ ਮਿਲਰ ਨੇ, ਜੋ ਕਿ ਇਮੀਗ੍ਰੇਸ਼ਨ ਮੰਤਰੀ ਹੈ ਕੈਨੇਡਾ ਦੇ, ਉਹਨਾਂ ਨੇ ਅਨਾਉਂਸ ਕੀਤੀ ਆ ਕਿ ਉਹ ਐਲਐਮਆਈਏ ਨੂੰ ਬੰਦ ਕਰਨ ਜਾ ਰਿਹਾ। ਐਲਐਮਆਈਏ ਜਿਹਨੂੰ ਆਪਾਂ ਕਹਿੰਦੇ ਆ, ਐਲਐਮਆਈਏ ਮਤਲਬ ਜਿਹੜਾ ਵਰਕ ਪਰਮਿਟ ਤੁਸੀਂ ਜੌਬ ਲੈਟਰ ਲੈਂਦੇ ਸੀ, ਜਿਵੇਂ ਇੰਡੀਆ ਜਾਂ ਹੋਰ ਨੇਸ਼ਨ ਦੇ ਲੋਕ ਕੈਨੇਡਾ ਜਾ ਕੇ ਆਪਣਾ ਟੂਰਿਸਟ, ਸਟੱਡੀ ਜਾਂ ਕਿਸੇ ਵੀ ਪਰਮਿਟ ਨੂੰ ਪੈਸੇ ਦੇ ਕੇ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾਉਂਦੇ ਸੀ, ਐਲਐਮਆਈਏ ਲੈਂਦੇ ਸੀ, ਉਹਨਾਂ ਦੇ ਲਈ ਬਹੁਤ ਹੀ ਇੱਕ ਵੱਡੀ ਗੱਲ ਹੈ ਹੁਣ ਕਿ ਉਹਨਾਂ ਨੂੰ ਇਹ ਨਹੀਂ ਮਿਲੂਗੀ। ਇਹ ਕੁਝ ਅਪਡੇਟ ਆ ਰਿਹਾ, ਅਫੀਸ਼ੀਅਲ ਕਨਫਰਮੇਸ਼ਨ ਆਣੀ ਆ। ਫਿਊਚਰ ਪ੍ਰੋਸਪੈਕਟਿਵ ਦੇ ਲਈ ਉਹਨਾਂ ਨੇ ਇਹ ਚੀਜ਼ ਕਹਿਤੀ ਹੈ ਕਿ ਅਸੀਂ ਇਹਨੂੰ ਬੰਦ ਕਰ ਸਕਦੇ ਹਾਂ, ਕਿਉਂਕਿ ਮਾਰਕੀਟ 'ਚ ਸਕੈਮ ਚੱਲਦਾ ਪਿਆ ਕਿ ਪੈਸੇ ਲੈ ਕੇ ਐਲਐਮਆਈਏ ਵੰਡੀਆਂ ਜਾ ਰਹੀਆਂ। ਸੋ ਜਿਹੜੇ ਤੁਹਾਡੇ ਸੀਆਰਐਸ ਸਕੋਰ ਹੁੰਦੇ ਆ, ਜਿਹਦੇ ਬਿਹਾਫ ਤੇ ਪੀਆਰ ਲੈਂਦੇ ਹੋ, ਉਹਦੇ ਵਿੱਚ ਤੁਹਾਡੇ ਪੁਆਇੰਟਸ ਐਡ ਨਹੀਂ ਹੋਣਗੇ। 50 ਜਾਂ 200 ਜਿੰਨੇ ਵੀ ਪੁਆਇੰਟਸ ਆ, ਇਹ ਤੁਹਾਡੇ ਹੁਣ ਸੀਆਰਐਸ ਸਕੋਰ ਨੂੰ ਇਨਕਰੀਜ਼ ਨਹੀਂ ਕਰਨ, ਯਾਨੀ ਕਿ ਇਹਨਾਂ ਦਾ ਸਕੋਰਸ ਨੂੰ ਹੁਣ ਇਨਵੈਲਿਡ ਮੰਨਿਆ ਜਾਊਗਾ, ਜਿਹਦੇ ਨਾਲ ਪੀਆਰ ਟਫ ਹੋ ਸਕਦੀ ਹੈ। ਬਟ ਜਿਹੜੇ ਸਟੂਡੈਂਟਸ ਹੁਣ ਵਰਕ ਪਰਮਿਟ ਤੇ ਆ ਚੁੱਕੇ ਆ, ਉਹਨਾਂ ਦੇ ਲਈ ਇੱਕ ਇਹ ਖੁਸ਼ਖਬਰੀ ਹੋ ਸਕਦੀ ਆ ਕਿ ਜਿਹੜਾ ਹੁਣ ਸੀਆਰਐਸ ਸਕੋਰ ਆ, ਉਹਦਾ ਕੱਟ ਆਫ ਨੀਚੇ ਆ ਸਕਦਾ। ਆਪਣੀ ਆਇਲਸ ਨੂੰ ਪ੍ਰਪੇਅਰ ਕਰਕੇ ਰੱਖ ਲਓ, ਜੀਟੀਈ ਦਾ ਐਗਜ਼ਾਮ ਦੇ ਕੇ ਰੱਖ ਲਓ, ਆਪਣੇ ਕੋਲ ਕਲਾਸਿਸ ਵੀ ਮਿਲ ਜਾਣ।
Thank you so much, guys, for watching this video. Don't forget to like, share and subscribe. My special speaking PDF is also available. Just contact on given number and get it. Thank you.